ਪੂਰਾ ਪੰਜਾਬ ਜਾਣਦਾ ਕਿ ਕਿਸ ਤਰ੍ਹਾਂ ਰਵਰੀਦ ਬਿੱਟੂ ਜੀ ਨੇ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਦੇ ਅੱਗੇ ਗੋਡੇ ਟੇਕ ਕੇ ਪਹਿਲਾਂ ਰਾਸ ਸਭਾ ਲਈ ਫਿਰ ਮੰਤਰੀਸ਼ਪ ਲਈ ਕਿਉਂਕਿ ਪੰਜਾਬ ਦੇ ਲੋਕਾਂ ਨੇ ਰਵਰੀਦ ਬਿੱਟੂ ਨੂੰ ਔਰ ਭਾਰਤੀ ਜਨਤਾ ਪਾਰਟੀ ਨੂੰ ਬੁਰੀਤਰਾ ਨਕਾਰਤਾ ਬੁਰੀਤਰਾ ਰਜੈਕਟ ਕਰਤਾ ਔਰ ਦੂਸਰੇ ਪਾਸੇ ਪੰਜਾਬ ਦੇ ਅੰਦਰ ਆਵਾਦਨੀ ਪਾਰਟੀ ਲਗਾਤਾਰ ਰੋਕਾ ਤੇ ਕੰਮ ਕਰ ਰਹੀ ਆ ਲਗਾਤਾਰ ਚਾਹ ਹਾਊਸਿੰਗ ਦਾ ਖੇਤਰ ਆ ਚਾਹ ਇੰਡਸਟਰੀ ਦਾ ਖੇਤਰ ਆ ਚਾਹ ਕਿਸਾਨੀ ਦਾ ਖੇਤਰ ਆ ਹਰ ਜਗ੍ਹਾ ਤੇ ਲਗਾਤਾਰ ਕੰਮ ਹੋ ਰਾਇ ਨੇ ਕਿ ਕੱਲ ਮੈਂ ਦੇਖ ਰਿਆ ਸੀਗਾ ਬਿੱਟੂ ਸਾਹਿਬ ਕਹਿ ਰਹੇ ਨੇ ਕਿ ਮੁਖਬਤਰੀ ਸਾਹਿਬ ਦੀਆਂ ਪਾਵਰਾਂ ਨੂੰ ਹਾਈਜੈਕ ਕੀਤਾ ਗਿਆ ਬਿਲਕੁਲ ਸਰਾਸਰ ਝੂਠ ਬੋਲ ਰਹੇ ਨੇ ਅੱਜ ਪੰਜਾਬ ਦੇ ਅੰਦਰ ਕੰਮ ਹੋ ਰਏ ਨੇ ਕਿਉਂਕਿ ਜਿੰਨੀਆਂ ਵੀ ਹਾਊਸਿੰਗ ਅਰਬਨ ਸੁਸਾਇਟੀ ਲੱਗੇ ਦੇਸ਼ ਦੇ ਅੰਦਰ ਜਿੰਨੀਆਂ ਵੀ ਅਰਬਨ ਅਥਾਰਟिटीज ਲੱਗੀਆਂ ਚਾਹੇ ਵੱਡੇ ਵੱਡੇ ਸ਼ਹਿਰਾਂ ਦੀ ਗੱਲ ਕਰ ਲਈਏ ਔਰ ਸਾਰਿਆਂ ਦੇ ਅਧਿਕਾਰੀ ਜਿਹੜੇ ਲੱਗੇ ਉਹ ਆਈਐਸ ਲੱਗੇ ਸਾਰਿਆਂ ਦੇ ਮੁਖੀ ਜਿਹੜੇ ਨੇ ਕੋਈ ਆਈਐਸ ਲੱਗੇ ਸੋ ਮੈਂ ਸਮਝਦਾ ਪੰਜਾਬ ਦੇ ਅੰਦਰ ਬੜੀ ਤੇਜ਼ੀ ਦੇ ਨਾਲ ਕੰਮ ਹੋ ਰਿਹਾ ਔਰ ਉਹ ਤੇਜ਼ੀ ਦੇ ਨਾਲ ਕੰਮ ਤੋਂ ਧਿਆਨ ਭਟਕਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਇਸ ਤਰ੍ਹਾਂ ਦੇ ਬੇਤੁਕੇ ਬੇਫਜ਼ੂਲ ਜਿਹੜੇ ਉਹ ਬਿਆਨ ਜਾਰੀ ਕਰਦੀ ਆ ਜਦ ਕਿ ਪੰਜਾਬ ਜਾਣਦਾ ਕਿ ਭਾਰਤੀ ਜਨਤਾ ਪਾਰਟੀ ਦਾ ਚਿਹਰਾ ਕੀ ਆ ਔਰ ਅਬਰੀਦ ਬਿੱਟੂ ਜੀ ਕਿਸ ਤਰ੍ਹਾਂ ਜਿਹੜਾ ਕੇਂਦਰੀ ਲੀਡਰਸ਼ਿਪ ਦੇ ਅੱਗੇ ਗੜਗੜਾਉਂਦੇ ਨੇਗੇ ਕਿਸ ਤਰ੍ਹਾਂ ਜਿਹੜਾ ਉਹ ਮੈਂ ਸਮਝਦਾਗਾ ਉਹਨਾਂ ਨੇ ਆਪਣੀ ਜਿਹੜੀ ਆ ਕੈਬਨਿਟ ਮਨਿਸਟਰੀ ਹਾਸਲ ਕੀਤੀ ਆ ਪੂਰਾ ਪੰਜਾਬ ਜਾਣਦਾਗਾ